ਪਿਛਲੇ ਭਾਗ ਵਿੱਚ ਸੁਣ ਚੁੱਕੇ ਹੋ ਕਿ ਨੀਨਾ ਕਹਿੰਦੀ, ਮੈਂ ਸੱਚੀ ਹੀ ਤੈਨੂੰ ਮਾਂ ਦਾ ਪਿਆਰ ਨਹੀਂ ਦੇ ਸਕੀ, ਮੈਨੂੰ ਮਾਫ਼ ਕਰ ਦੇ ਬਿੰਮੀ, ਮੈਨੂੰ ਮਾਫ਼ ਕਰ ਦੇ। ਰੋਂਦੀ ਹੋਈ ਕਹਿੰਦੀ ਹੈ, ਤੂੰ ਮੈਨੂੰ ਰੋਹਨ ਬਾਰੇ ਦੱਸਿਆ ਸੀ, ਪਰ ਮੈਂ ਤੇਰੀ ਗੱਲ ਨਾ ਸੁਣੀ ਤੇ ਤੇਰੇ ਪਾਪਾ ਨੂੰ ਭੜਕਾ ਕੇ ਜਲਦੀ ਵਿੱਚ ਤੇਰਾ ਵਿਆਹ ਕਰ ਦਿੱਤਾ। ਸੱਚ ਹੀ ਕਹਿੰਦੀ ਹੈ ਤੇਰੀ ਚਾਚੀ, ਤੇਰੀ ਇਸ ਹਾਲਤ ਦੀ ਮੈਂ ਹੀ ਜ਼ਿੰਮੇਵਾਰ ਹਾਂ ਤੇ ਇਸ ਗਲਤੀ ਨੂੰ ਮੈਂ ਹੀ ਸੁਧਾਰਾਂਗੀ। ਅਸ਼ੋਕ ਕਹਿੰਦਾ, ਤੂੰ ਰਹਿਣ ਦੇ ਇਹਨਾਂ ਗੱਲਾਂ ਨੂੰ, ਤੇਰੀਆਂ ਗੱਲਾਂ ਨਾਲ ਕੁਝ ਵੀ ਠੀਕ ਨਹੀਂ ਹੋਣ ਲੱਗਾ। ਹੁਣ ਲੱਗੀ ਏ ਪਖੰਡ ਜਿਹੇ ਕਰਨ, ਦੂਰ ਹੀ ਰਹਿ ਤੂੰ ਮੇਰੀ ਧੀ ਤੋਂ, ਮੈਂ ਆਪੇ ਹੀ ਧਿਆਨ ਰੱਖ ਲਵਾਂਗਾ ਆਪਣੀ ਧੀ ਦਾ। ਬਿੰਮੀ ਸੋਚਦੀ ਹੈ ਕਿ ਮੇਰੇ ਕਰਕੇ ਮੰਮੀ ਪਾਪਾ ਵਿੱਚ ਲੜਾਈ ਹੋ ਰਹੀ ਹੈ, ਮੈਂ ਇਹੋ ਜਿਹਾ ਕੁਝ ਨਹੀਂ ਹੋਣ ਦਿਆਂਗੀ। ਤੇ ਉਹ ਅਸ਼ੋਕ ਨੂੰ ਕਹਿੰਦੀ ਹੈ ਕਿ ਪਾਪਾ ਪਲੀਜ਼ ਮੰਮੀ ਨੂੰ ਕੁਝ ਨਾ ਕਹੋ, ਮੰਮੀ ਨੇ ਮੈਨੂੰ ਪਾਲ ਪੋਸ ਕੇ ਵੱਡਾ ਕੀਤਾ, ਬਚਪਨ ਤੋਂ ਲੈ ਕੇ ਹੁਣ ਤੱਕ ਮੇਰੀ ਹਰ ਜ਼ਰੂਰਤ ਦਾ ਧਿਆਨ ਰੱਖਿਆ, ਮੇਰੇ ਵਿਆਹ ਵਿੱਚ ਕਿੰਨਾ ਕੁਝ ਦਿੱਤਾ ਸੀ ਮੈਨੂੰ, ਮੰਮੀ ਨੇ ਮੇਰਾ ਮਾੜਾ ਥੋੜ੍ਹਾ ਸੋਚਿਆ ਸੀ। ਉਹਨਾਂ ਨੂੰ ਕਿਹੜਾ ਪਤਾ ਸੀ ਕਿ ਵਿਕਾਸ ਨਸ਼ਾ ਕਰਦਾ ਹੈ। ਨੀਨਾ ਨੂੰ ਬਿੰਮੀ ਦੀਆਂ ਗੱਲਾਂ ਸੁਣ ਕੇ ਸੋਚਦੀ ਹੈ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਬਿੰਮੀ ਮੇਰੇ ਲਈ ਕਿੰਨਾ ਸੋਚਦੀ ਹੈ ਤੇ ਉਹ ਬਿੰਮੀ ਦੇ ਖਾਣ ਪੀਣ ਦਾ ਆਪ ਧਿਆਨ ਰੱਖਦੀ ਹੈ ਤੇ ਦਵਾਈ ਵੀ ਆਪ ਧਿਆਨ ਨਾਲ ਦਿੰਦੀ ਹੈ। ਉਹ ਸੋਚਦੀ ਹੈ ਕਿ ਬਿੰਮੀ ਲਈ ਕੁਝ ਕਰਕੇ ਸ਼ਾਇਦ ਅਸ਼ੋਕ ਦੇ ਵਿਪਨ ਦੇ ਦਿਲ ਵਿੱਚ ਦੁਬਾਰਾ ਜਗ੍ਹਾ ਬਣਾ ਸਕੇ, ਕਿਤੇ ਮੇਰਾ ਪੁੱਤਰ ਵੀ ਮੇਰੇ ਤੋਂ ਦੂਰ ਨਾ ਹੋ ਜਾਵੇ। ਅਸ਼ੋਕ ਤੇ ਜਿਸ ਦਿਨ ਦੀ ਬਿੰਮੀ ਹਸਪਤਾਲ ਸੀ ਉਦੋਂ ਤੋਂ ਹੀ ਮੇਰੇ ਨਾਲ ਗੱਲ ਵੀ ਨਹੀਂ ਕਰਦਾ, ਪਰ ਮੈਂ ਤਾਂ ਚੰਗਾ ਮੁੰਡਾ ਵੇਖ ਕੇ ਹੀ ਰਿਸ਼ਤਾ ਕੀਤਾ ਸੀ। ਭਾਵੇਂ ਮੈਂ ਬਿੰਮੀ ਨੂੰ ਜ਼ਿਆਦਾ ਪਿਆਰ ਨਹੀਂ ਕਰਦੀ ਸੀ, ਪਰ ਮੈਂ ਉਹਦਾ ਮਾੜਾ ਵੀ ਕਦੇ ਸੋਚਿਆ ਨਹੀਂ। ਇਹ ਸੋਚਾਂ ਵਿੱਚ ਹੀ ਉਹ ਬਿੰਮੀ ਦੇ ਕੋਲ ਹੀ ਸੌਂ ਜਾਂਦੀ ਹੈ। ਅਗਲੇ ਦਿਨ ਸਵੇਰੇ ਹੀ ਬਲਰਾਜ ਦੁਕਾਨ ਤੋਂ ਜਾਣ ਤੋਂ ਪਹਿਲਾਂ ਹੀ ਬਿੰਮੀ ਦਾ ਪਤਾ ਲੈਣ ਆ ਜਾਂਦਾ ਹੈ। ਅਸ਼ੋਕ ਅਤੇ ਵਿਪਨ ਵੀ ਅਜੇ ਘਰ ਹੀ ਸਨ। ਬਲਰਾਜ ਨੇ ਆ ਕੇ ਬੈਲ ਵਜਾਈ ਤਾਂ ਵਿਪਨ ਨੇ ਗੇਟ ਖੋਲ੍ਹਿਆ ਤੇ ਨਮਸਤੇ ਬੁਲਾ ਅੰਦਰ ਲੈ ਆਇਆ। ਅਸ਼ੋਕ ਨੂੰ ਮਿਲ ਕੇ ਉਸਨੇ ਬਿੰਮੀ ਦਾ ਹਾਲ ਪੁੱਛਿਆ ਤਾਂ ਅਸ਼ੋਕ ਉਸਨੂੰ ਬਿੰਮੀ ਕੋਲ ਲੈ ਆਇਆ। ਬਲਰਾਜ ਨੇ ਬਿੰਮੀ ਦੇ ਸਿਰ ਤੇ ਪਿਆਰ ਦੇ ਕੇ ਪੁੱਛਿਆ, ਠੀਕ ਏ ਹੁਣ ਬਿੰਮੀ ਪੁੱਤਰ? ਬਿੰਮੀ ਉੱਠ ਕੇ ਬੈਠਦੀ ਹੋਈ, ਹਾਂਜੀ ਪਾਪਾ ਜੀ, ਮੈਂ ਹੁਣ ਠੀਕ ਹਾਂ। ਬਲਰਾਜ ਕਹਿੰਦਾ, ਨਾ ਪੁੱਤਰ, ਤੂੰ ਲੰਮੀ ਹੀ ਪਈ ਰਹਿ, ਆਰਾਮ ਕਰ, ਮੈਂ ਕਿਹਾ ਜਾਂਦਾ ਹੋਇਆ ਤੈਨੂੰ ਦੇਖ ਹੀ ਜਾਵਾਂ। ਨੀਨਾ ਬਿੰਮੀ ਕੋਲੋਂ ਉੱਠ ਕੇ ਰਸੋਈ ਵਿੱਚ ਗਈ ਤੇ ਕਮਲਾ ਨੂੰ ਬਲਰਾਜ ਲਈ ਚਾਹ ਬਣਾਉਣ ਨੂੰ ਕਿਹਾ। ਬਲਰਾਜ ਕਹਿੰਦਾ, ਭਾਈ ਸਾਹਿਬ, ਆਪਾਂ ਰਲ ਮਿਲ ਕੇ ਕੋਸ਼ਿਸ਼ ਕਰੀਏ ਕਿ ਵਿਕਾਸ ਦਾ ਨਸ਼ਾ ਛਡਾਉਣ ਦੀ। ਮੈਂ ਇੱਕ ਡਾਕਟਰ ਨਾਲ ਗੱਲ ਕੀਤੀ ਹੈ, ਉਹ ਕਹਿੰਦਾ ਸੀ ਮੈਂ ਦਵਾਈ ਦਿਆਂਗਾ, ਉਸ ਨਾਲ ਹੌਲੀ ਹੌਲੀ ਵੱਡੇ ਤੋਂ ਵੱਡਾ ਨਸ਼ਾ ਵੀ ਛੁੱਟ ਜਾਂਦਾ ਹੈ। ਅਸ਼ੋਕ ਕਹਿੰਦਾ, ਅਸੀਂ ਤੇ ਹੁਣ ਕੀ ਕਰ ਸਕਦੇ ਹਾਂ, ਤੁਸੀਂ ਕਰੋ ਕੋਸ਼ਿਸ਼, ਜੇ ਉਹ ਨਸ਼ੇ ਛੱਡੇਗਾ ਮੈਂ ਤਾਂ ਹੀ ਬਿੰਮੀ ਨੂੰ ਭੇਜਣਾ ਹੈ।
ਬਲਰਾਜ ਕਹਿੰਦਾ, ਠੀਕ ਹੈ ਜੀ, ਕੋਸ਼ਿਸ਼ ਕਰਦਾ ਹਾਂ। ਮੈਂ ਤੇ ਇਹੀ ਚਾਹੁੰਦਾ ਹਾਂ ਕਿ ਮੇਰਾ ਪੁੱਤਰ ਠੀਕ ਹੋ ਜਾਵੇ ਤੇ ਦੋਵੇਂ ਸੁਖੀ ਵਸਣ। ਕਮਲਾ ਚਾਹ ਲੈ ਕੇ ਆ ਜਾਂਦੀ ਹੈ। ਚਾਹ ਪੀਂਦੇ ਹੋਏ ਅਸ਼ੋਕ ਬਲਰਾਜ ਨੂੰ ਕਹਿੰਦਾ ਕਿ ਵਿਕਾਸ ਨਸ਼ੇ ਕਰਨ ਲੱਗਿਆ ਕਿਵੇਂ? ਉਦੋਂ ਤਾਂ ਤੁਸੀਂ ਕਹਿੰਦੇ ਸੀ ਲਾ ਕਰਦਾ ਹੈ। ਬਲਰਾਜ ਕਹਿੰਦਾ, ਲਾਇਆ ਤਾਂ ਕੋਰਸ ਵਿੱਚ ਹੀ ਸੀ, ਉੱਥੇ ਸਾਥ ਹੀ ਐਵੇਂ ਦਾ ਮਿਲ ਗਿਆ, ਮਾਂ ਤੋਂ ਖੁੱਲ੍ਹੇ ਪੈਸੇ ਲੈ ਜਾਂਦਾ ਸੀ ਤੇ ਉੱਥੇ ਹੀ ਨਸ਼ੇ ਕਰਨ ਲੱਗ ਪਿਆ। ਸਾਨੂੰ ਤਾਂ ਪਤਾ ਹੀ ਨਹੀਂ ਲੱਗਾ। ਜਦੋਂ ਰੇਨੂ ਨੂੰ ਪਤਾ ਲੱਗਾ ਤਾਂ ਉਹ ਵਿਆਹ ਕਰਨ ਦੇ ਮਗਰ ਪੈ ਗਈ ਕਿ ਵਿਆਹ ਤੋਂ ਬਾਅਦ ਮੁੰਡੇ ਠੀਕ ਹੋ ਜਾਂਦੇ ਹਨ, ਤੇ ਇਹਨਾਂ ਦੋਵਾਂ ਨੇ ਝੱਟ-ਪੱਟ ਹੀ ਵਿਆਹ ਫਿਕਸ ਕਰ ਲਿਆ। ਮੈਨੂੰ ਵੀ ਇਹੀ ਸੀ ਕਿ ਥੋੜ੍ਹਾ ਹੀ ਕਰਦਾ ਹੈ, ਕੀ ਪਤਾ ਵਿਆਹ ਤੋਂ ਬਾਅਦ ਹਟ ਹੀ ਜਾਵੇ, ਪਰ ਉਹ ਵਿਆਹ ਤੋਂ ਬਾਅਦ ਜ਼ਿਆਦਾ ਹੀ ਕਰਨ ਲੱਗ ਪਿਆ। ਅਸ਼ੋਕ ਕਹਿੰਦਾ, ਪਰ ਕੁੜੀ ਵਿਚਾਰੀ ਦਾ ਕੀ ਕਸੂਰ ਸੀ? ਅਸੀਂ ਤੁਹਾਡੇ ਤੇ ਭਰੋਸਾ ਕਰਕੇ ਕਿਤੋਂ ਪੁੱਛਗਿੱਛ ਵੀ ਨਾ ਕੀਤੀ। ਇਹੀ ਮੇਰੀ ਸਭ ਤੋਂ ਵੱਡੀ ਗਲਤੀ ਸੀ ਤੇ ਮੇਰੀ ਇਸ ਗਲਤੀ ਦੀ ਸਜ਼ਾ ਮੇਰੀ ਭੋਲੀ ਭਾਲੀ ਜਿਹੀ ਧੀ ਨੂੰ ਮਿਲੀ। ਬਲਰਾਜ ਦੇ ਜਾਣ ਤੋਂ ਬਾਅਦ ਵਿੰਮੀ ਸੋਚਦੀ ਹੈ ਕਿ ਮੈਨੂੰ ਆਪਣੇ ਘਰ ਚਲੇ ਜਾਣਾ ਚਾਹੀਦਾ ਹੈ, ਨਹੀਂ ਤਾਂ ਸਭ ਕੁਝ ਗਲਤ ਹੋ ਜਾਣਾ ਹੈ। ਉਧਰ ਬਲਰਾਜ ਅਗਲੇ ਦਿਨ ਸਵੇਰੇ ਵਿਕਾਸ ਨੂੰ ਕਹਿੰਦਾ ਕਿ ਚੱਲ ਮੈਂ ਤੈਨੂੰ ਦਵਾਈ ਦਵਾ ਕੇ ਲਿਆਵਾਂ, ਐਵੇਂ ਕਾਹਤੋਂ ਆਪਣਾ ਘਰ ਖਰਾਬ ਕਰਦਾ ਏਂ, ਤੂੰ ਬਾਪ ਬਣਨ ਵਾਲਾ ਹੈ, ਆਪਣੇ ਬੱਚੇ ਬਾਰੇ ਹੀ ਸੋਚ ਲੈ। ਵਿੰਮੀ ਦੇ ਪਾਪਾ ਨੇ ਕਿਹਾ ਕਿ ਜਿੰਨੀ ਦੇਰ ਤੂੰ ਨਸ਼ੇ ਨਹੀਂ ਛੱਡਦਾ, ਅਸੀਂ ਵਿੰਮੀ ਨੂੰ ਨਹੀਂ ਭੇਜਣਾ। ਉਹ ਵਿਕਾਸ ਨੂੰ ਆਪਣੇ ਦੋਸਤ ਡਾਕਟਰ ਕੋਲ ਲੈ ਜਾਂਦਾ ਹੈ, ਜਿਸ ਨੇ ਆਪਣਾ ਨਸ਼ਾ ਛਡਾਉਣ ਦਾ ਕਲੀਨਿਕ ਖੋਲ੍ਹਿਆ ਸੀ। ਡਾਕਟਰ ਉਸ ਨੂੰ ਆਪਣੇ ਕਲੀਨਿਕ ਵਿੱਚ ਦਾਖਲ ਕਰ ਲੈਂਦਾ ਹੈ। ਬਲਰਾਜ ਜਦੋਂ ਵਿਕਾਸ ਨੂੰ ਛੱਡ ਕੇ ਆਉਣ ਲੱਗਦਾ ਹੈ ਤਾਂ ਉਹ ਬਲਰਾਜ ਨੂੰ ਗਾਲਾਂ ਕੱਢਦਾ ਹੈ, ਬੁੜਿਆ, ਤੂੰ ਤੇ ਕਹਿੰਦਾ ਸੀ ਕਿ ਦਵਾਈ ਲੈਣ ਜਾਣਾ, ਮੈਂ ਨਹੀਂ ਇੱਥੇ ਰਹਿਣਾ। ਡਾਕਟਰ ਬਲਰਾਜ ਨੂੰ ਕਹਿੰਦਾ ਕਿ ਤੁਸੀਂ ਚਲੇ ਜਾਓ, ਅਸੀਂ ਆਪੇ ਇਸ ਨੂੰ ਸਾਂਭ ਲਵਾਂਗੇ। ਬਲਰਾਜ ਵਿਕਾਸ ਨੂੰ ਉੱਥੇ ਛੱਡ ਕੇ ਦੁਕਾਨ ਚਲਾ ਜਾਂਦਾ ਹੈ, ਪਰ ਉਸ ਦਾ ਦਿਮਾਗ ਆਪਣੇ ਘਰ ਦੀ ਉਲਝੀ ਹੋਈ ਤਾਣੀ ਵਿੱਚ ਹੀ ਉਲਝਿਆ ਪਿਆ ਸੀ। ਉਹ ਦੁਕਾਨ ਤੇ ਰੱਖੇ ਮੁੰਡਿਆਂ ਨੂੰ ਕਹਿੰਦਾ ਹੈ ਕਿ ਮੈਂ ਕਿਸੇ ਕੰਮ ਚੱਲਿਆ ਹਾਂ ਤੇ ਫਿਰ ਡਾਕਟਰ ਕੋਲ ਚਲਾ ਜਾਂਦਾ ਹੈ। ਡਾਕਟਰ ਨੇ ਵਿਕਾਸ ਦਾ ਟਰੀਟਮੈਂਟ ਸ਼ੁਰੂ ਕਰ ਦਿੱਤਾ ਸੀ ਤੇ ਉਹ ਬਲਰਾਜ ਨੂੰ ਕਹਿੰਦਾ ਕਿ ਅਸੀਂ ਇਸ ਨੂੰ ਪੰਦਰਾਂ ਦਿਨਾਂ ਤੱਕ ਐਡਮਿਟ ਰੱਖਾਂਗੇ, ਫਿਰ ਤੁਸੀਂ ਇਸ ਨੂੰ ਘਰ ਹੀ ਦਵਾਈ ਦੇ ਸਕਦੇ ਹੋ। ਫਿਰ ਉਹ ਘਰ ਚਲਾ ਜਾਂਦਾ ਹੈ। ਉਹ ਸੋਨੂ ਦੇ ਕਮਰੇ ਵਿੱਚ ਗਿਆ ਤਾਂ ਉਹ ਅਜੇ ਤੱਕ ਸੁੱਤਾ ਪਿਆ ਸੀ। ਉਸਨੇ ਜਾ ਕੇ ਉਸ ਨੂੰ ਉਠਾਇਆ ਤੇ ਕਹਿੰਦਾ, ਤੈਨੂੰ ਸ਼ਰਮ ਨਹੀਂ ਆਉਂਦੀ? ਗਿਆਰਾਂ ਵੱਜ ਗਏ ਨੇ, ਤੂੰ ਅਜੇ ਤੱਕ ਸੁੱਤਾ ਪਿਆ ਏਂ। ਚੱਲ ਉੱਠ ਕੇ ਨੌਕਰਾਂ ਨਾਲ ਦੁਕਾਨ ਤੇ ਬੈਠ, ਮੈਨੂੰ ਕੰਮ ਹੈ, ਮਾਲਕ ਤੋਂ ਬਿਨਾਂ ਉਹ ਲਾਪਰਵਾਹ ਹੋ ਜਾਂਦੇ ਹਨ। ਮੈਂ ਤੇਰੇ ਤੋਂ ਸਾਰੇ ਦਿਨ ਦਾ ਹਿਸਾਬ ਪੁੱਛਾਂਗਾ, ਤੂੰ ਰਾਤ ਨੂੰ ਦੁਕਾਨ ਬੰਦ ਕਰਾ ਕੇ ਘਰ ਆਉਣਾ ਹੈ।
ਬਲਰਾਜ ਸੋਨੂ ਨੂੰ ਕਹਿ ਕੇ ਆਪ ਵਿਕਾਸ ਕੋਲ ਚਲਾ ਗਿਆ। ਦਵਾਈ ਨਾਲ ਵਿਕਾਸ ਸੌਂ ਗਿਆ ਸੀ। ਬਲਰਾਜ ਉਸਦੇ ਕੋਲ ਬੈਠਾ ਉਸਦੇ ਮੱਥੇ ਤੇ ਹੱਥ ਫੇਰਦਾ ਹੈ। ਡਾਕਟਰ ਕਹਿੰਦਾ, ਬਲਰਾਜ, ਅਸੀਂ ਮਰੀਜ਼ ਕੋਲ ਕਿਸੇ ਨੂੰ ਰਹਿਣ ਨਹੀਂ ਦਿੰਦੇ, ਪਰ ਤੂੰ ਮੇਰਾ ਦੋਸਤ ਹੈ, ਇਸ ਕਰਕੇ ਤੂੰ ਇਸ ਕੋਲ ਰਹਿ ਸਕਦਾ ਹਾਂ। ਵਿਕਾਸ ਉੱਠਿਆ ਤਾਂ ਥੋੜ੍ਹਾ ਰਿਲੈਕਸ ਜਿਹਾ ਲੱਗ ਰਿਹਾ ਸੀ। ਬਲਰਾਜ ਕਹਿੰਦਾ, ਵਿਕਾਸ ਬੇਟਾ, ਉੱਠ ਗਿਆ ਹੈ ਤੂੰ? ਵਿਕਾਸ ਕਹਿੰਦਾ, ਪਾਪਾ ਮੈਨੂੰ ਘਰ ਲੈ ਚੱਲੋ, ਮੈਂ ਨਹੀਂ ਇੱਥੇ ਰਹਿਣਾ। ਬਲਰਾਜ ਕਹਿੰਦਾ, ਪੁੱਤਰ, ਮੈਂ ਤੇਰੇ ਲਈ ਆਪਣਾ ਕੰਮ ਵੀ ਛੱਡ ਕੇ ਆ ਗਿਆ ਹਾਂ, ਮੈਂ ਇੱਥੇ ਹੀ ਤੇਰੇ ਕੋਲ ਰਹਾਂਗਾ। ਬਲਰਾਜ ਉੱਥੋਂ ਹੀ ਢਾਬੇ ਤੋਂ ਰੋਟੀ ਖਾ ਲੈਂਦਾ ਤੇ ਵਿਕਾਸ ਦੇ ਬੈੱਡ ਤੇ ਹੀ ਆ ਕੇ ਬੈਠ ਜਾਂਦਾ ਹੈ। ਉਹ ਸੋਚਦਾ ਹੈ ਕਿ ਮੈਂ ਵੀ ਬੱਚੇ ਰੇਨੂ ਦੇ ਸਿਰ ਤੇ ਛੱਡ ਕੇ ਪੈਸੇ ਕਮਾਉਣ ਹੀ ਲੱਗਾ ਰਿਹਾ। ਬੱਚੇ ਮਾਂ ਤੋਂ ਨਹੀਂ ਪਿਓ ਤੋਂ ਹੀ ਡਰਦੇ ਹਨ, ਪਰ ਮੈਂ ਬੱਚਿਆਂ ਵੱਲ ਧਿਆਨ ਹੀ ਨਹੀਂ ਦਿੱਤਾ। ਥੋੜ੍ਹੀ ਦੇਰ ਬਾਅਦ ਵਿਕਾਸ ਕਹਿੰਦਾ, ਪਾਪਾ ਮੈਨੂੰ ਥੋੜ੍ਹੀ ਜਿਹੀ ਦੇ ਦਿਓ, ਸਰੀਰ ਬਹੁਤ ਟੁੱਟਦਾ ਹੈ, ਖੋਹ ਪੈਂਦੀ ਹੈ ਮੈਨੂੰ, ਤੇ ਉਹ ਤੜਫਣ ਲੱਗਦਾ ਹੈ। ਬਲਰਾਜ ਡਾਕਟਰ ਕੋਲ ਜਾਂਦਾ ਤੇ ਵਿਕਾਸ ਬਾਰੇ ਦੱਸਦਾ ਹੈ। ਡਾਕਟਰ ਕਹਿੰਦਾ, ਵੇਖੋ ਜੀ, ਮੁੰਡਾ ਨਸ਼ੇ ਦੀ ਡੋਜ਼ ਬਹੁਤ ਜ਼ਿਆਦਾ ਲੈਂਦਾ ਸੀ, ਪਹਿਲਾਂ ਪਹਿਲਾਂ ਤਾਂ ਐਵੇਂ ਹੀ ਹੋਵੇਗਾ, ਹੌਲੀ ਹੌਲੀ ਫਰਕ ਪਵੇਗਾ। ਚਾਰ ਘੰਟੇ ਤੋਂ ਪਹਿਲਾਂ ਦਵਾਈ ਨਹੀਂ ਦੇਣੀ, ਅਜੇ ਤਾਂ ਤਿੰਨ ਘੰਟੇ ਵੀ ਨਹੀਂ ਹੋਏ। ਵਿਕਾਸ ਬਲਰਾਜ ਵਿਕਾਸ ਦੀਆਂ ਲੱਤਾਂ, ਬਾਹਾਂ ਤੇ ਸਾਰੇ ਸਰੀਰ ਨੂੰ ਘੁੱਟਦਾ ਹੈ, ਕਦੇ ਮਾਲਿਸ਼ ਕਰਦਾ ਹੈ। ਪੁੱਤਰ, ਥੋੜ੍ਹਾ ਜਿਹਾ ਦੁੱਖ ਜਰ ਲਵੇਗਾ ਤਾਂ ਤੇਰਾ ਇਸ ਬਿਮਾਰੀ ਤੋਂ ਖਹਿੜਾ ਛੁੱਟ ਜਾਵੇਗਾ। ਵਿਕਾਸ ਪੈਂਟ ਦੀਆਂ ਜੇਬਾਂ ਵਿੱਚ ਹੱਥ ਮਾਰਦਾ ਹੈ ਤੇ ਉਹਦੀ ਜੇਬ ਵਿੱਚੋਂ ਥੋੜ੍ਹੀ ਜਿਹੀ ਅਫੀਮ ਨਿਕਲ ਆਉਂਦੀ ਹੈ ਤੇ ਉਹ ਬਲਰਾਜ ਦੇ ਫੜਦਿਆਂ ਫਟਾਫਟ ਅਫੀਮ ਮੂੰਹ ਵਿੱਚ ਪਾ ਲੈਂਦਾ ਹੈ ਤੇ ਥੋੜ੍ਹੀ ਦੇਰ ਬਾਅਦ ਹੀ ਸੌਂ ਜਾਂਦਾ ਹੈ। ਬਲਰਾਜ ਡਾਕਟਰ ਨੂੰ ਜਾ ਕੇ ਦੱਸਦਾ ਹੈ ਕਿ ਵਿਕਾਸ ਥੋੜ੍ਹੀ ਜਿਹੀ ਅਫੀਮ ਖਾ ਗਿਆ ਹੈ। ਡਾਕਟਰ ਕਹਿੰਦਾ, ਬਲਰਾਜ ਤੂੰ ਟੈਨਸ਼ਨ ਨਾ ਲੈ, ਨਸ਼ਾ ਕਰਨ ਵਾਲੇ ਨਸ਼ੇ ਲਈ ਬੜੇ ਹੱਥ ਪੈਰ ਮਾਰਦੇ ਹਨ। ਬਲਰਾਜ ਰਾਤ ਨੂੰ ਵੀ ਘਰ ਨਹੀਂ ਜਾਂਦਾ, ਵਿਕਾਸ ਕੋਲ ਹੀ ਰਹਿੰਦਾ ਹੈ। ਸੋਨੂ ਰਾਤ ਨੂੰ ਨੌ ਵਜੇ ਦੁਕਾਨ ਬੰਦ ਕਰਕੇ ਘਰ ਆਉਂਦਾ ਹੈ ਤਾਂ ਰੇਨੂ ਉਸ ਨੂੰ ਪੁੱਛਦੀ ਹੈ ਕਿ ਤੇਰੇ ਪਾਪਾ ਨਹੀਂ ਆਏ? ਸੋਨੂ ਕਹਿੰਦਾ ਕਿ ਪਾਪਾ ਤਾਂ ਅੱਜ ਸਾਰਾ ਦਿਨ ਹੀ ਦੁਕਾਨ ਤੇ ਨਹੀਂ ਗਏ। ਰੇਨੂ ਸੋਚਦੀ ਹੈ ਕਿ ਉਹ ਕਿੱਥੇ ਚਲੇ ਗਏ, ਇੰਨਾ ਕਿਹੜਾ ਕੰਮ ਸੀ ਉਸਨੂੰ। ਸੋਚਦੀ ਹੋਈ ਨੀਂਦ ਆ ਰਹੀ ਸੀ। ਉਸਨੇ ਬਲਰਾਜ ਨੂੰ ਫੋਨ ਕੀਤਾ ਪਰ ਉਸਨੇ ਚੁੱਕਿਆ ਨਾ। ਉਹ ਹੋਰ ਪਰੇਸ਼ਾਨ ਹੋ ਗਈ। ਵਿਕਾਸ ਵੀ ਰੋਜ਼ ਘਰ ਆ ਜਾਂਦਾ, ਭਾਵੇਂ ਲੇਟ ਹੀ ਆਉਂਦਾ ਸੀ।
ਉਹ ਵੀ ਨਹੀਂ ਆਇਆ ਸੀ। ਸੋਚ ਕੇ ਉਹਦਾ ਦਿਲ ਬੈਠਦਾ ਜਾ ਰਿਹਾ ਸੀ। ਮੈਂ ਤਾਂ ਵਿਕਾਸ ਦਾ ਵਿਆਹ ਕੀਤਾ ਸੀ ਕਿ ਉਹ ਵਿਆਹ ਤੋਂ ਬਾਅਦ ਸੁਧਰ ਜਾਵੇਗਾ, ਪਰ ਸਭ ਕੁਝ ਉਲਟ ਹੀ ਹੋ ਗਿਆ। ਬਿੰਮੀ ਨੂੰ ਵੀ ਉਸਦੇ ਮੰਮੀ ਪਾਪਾ ਆਪਣੇ ਘਰ ਲੈ ਗਏ, ਕਹਿੰਦੇ ਜੇ ਨਸ਼ਾ ਛੱਡੇਗਾ ਤਾਂ ਭੇਜਾਂਗੇ। ਮੈਨੂੰ ਤਾਂ ਲੱਗਦਾ ਹੈ ਕਿ ਕਿਸੇ ਤੋਂ ਮੇਰੀਆਂ ਖੁਸ਼ੀਆਂ ਵੇਖੀਆਂ ਨਹੀਂ ਗਈਆਂ। ਕਿਤੇ ਕਿਸੇ ਨੇ ਕੋਈ ਜਾਦੂ ਟੂਣਾ ਹੀ ਨਾ ਕਰਾ ਦਿੱਤਾ ਹੋਵੇ। ਮੈਂ ਸਵੇਰੇ ਹੀ ਖੰਭਾਂ ਵਾਲੇ ਬਾਬੇ ਕੋਲ ਜਾ ਕੇ ਪੁੱਛਣਾ ਪਵਾਉਂਦੀ ਹਾਂ। ਸਰੋਜ ਕਹਿੰਦੀ ਸੀ ਕਿ ਉਹ ਜਾਣੀ ਜਾਣ ਹੈ, ਸਭ ਕੁਝ ਜਾਣ ਬੁੱਝ ਲੈਂਦਾ ਏ। ਇਹ ਸੋਚਾਂ ਸੋਚਦਿਆਂ ਰੇਨੂ ਨੂੰ ਨੀਂਦ ਆ ਜਾਂਦੀ ਹੈ। ਸਵੇਰੇ ਉੱਠ ਕੇ ਉਹ ਸੋਨੂ ਨੂੰ ਉਠਾਉਂਦੀ ਹੈ ਤੇ ਕਹਿੰਦੀ ਹੈ, ਸੋਨੂ, ਤੇਰੇ ਪਾਪਾ ਤੇ ਵਿਕਾਸ ਤਾਂ ਸਾਰੀ ਰਾਤ ਘਰ ਆਏ ਹੀ ਨਹੀਂ। ਮੈਨੂੰ ਬੜੀ ਟੈਨਸ਼ਨ ਹੋ ਰਹੀ ਹੈ, ਪਤਾ ਨਹੀਂ ਦੋਵੇਂ ਕਿੱਥੇ ਗਏ ਨੇ, ਕਿਤੇ ਕੁਝ ਹੋ ਹੀ ਨਾ ਜਾਵੇ। ਉਹ ਸੋਨੂ ਨੂੰ ਕਹਿੰਦੀ ਕਿ ਸ਼ੀਲਾ ਰੋਟੀ ਪਕਾ ਰਹੀ ਹੈ, ਤੂੰ ਨਹਾ ਕੇ ਰੋਟੀ ਖਾ ਕੇ ਦੁਕਾਨ ਤੇ ਜਾ ਕੇ ਵੇਖ ਤੇਰੇ ਪਾਪਾ ਉੱਥੇ ਹੈ ਕਿ ਨਹੀਂ, ਮੈਂ ਆਉਂਦੀ ਹਾਂ। ਤੇ ਕਹਿ ਕੇ ਉਹ ਬਾਹਰ ਨਿਕਲ ਜਾਂਦੀ ਹੈ। ਉਹ ਸਰੋਜ ਨੂੰ ਨਾਲ ਲੈ ਕੇ ਆਟੋ ਵਾਲੇ ਖੰਭਾਂ ਵਾਲੇ ਬਾਬੇ ਕੋਲ ਚਲੀ ਗਈ। ਚਾਲੀ ਕੁ ਸਾਲਾਂ ਦਾ ਬਾਬਾ, ਕਾਲੇ ਕੱਪੜੇ ਪਾਏ, ਖੁੱਲੇ ਵਾਲ, ਲਾਲ ਸੂਹਾ ਰੰਗ, ਹੱਥ ਵਿੱਚ ਮੋਰ ਦੇ ਖੰਭ ਲੈ ਕੇ ਬੈਠਾ ਸੀ ਤੇ ਜੋ ਵੀ ਉਸ ਨੂੰ ਮੱਥਾ ਟੇਕਦਾ ਉਹਦੇ ਸਿਰ ਤੇ ਖੰਭ ਲਾਈ ਜਾਂਦਾ। ਰੇਨੂ ਬਾਬੇ ਨੂੰ ਮੱਥਾ ਟੇਕ ਕੇ ਉਹਦੇ ਕੋਲ ਹੀ ਬੈਠ ਗਈ। ਬਾਬਾ, ਬੱਚਾ ਬਹੁਤ ਵੱਡੀ ਪਰੇਸ਼ਾਨੀ ਵਿੱਚ ਹੈ ਤੂੰ। ਬਾਬਾ ਕਹਿੰਦਾ, ਬੱਚਾ ਬਹੁਤ ਵੱਡੀ ਪਰੇਸ਼ਾਨੀ ਵਿੱਚ ਹੈ ਤੂੰ। ਸਰੋਜ ਕਹਿੰਦੀ, ਤੁਸੀਂ ਸੱਚ ਹੀ ਕਹਿ ਰਹੇ ਹੋ ਬਾਬਾ ਜੀ, ਇਹ ਬਹੁਤ ਪਰੇਸ਼ਾਨ ਹੈ। ਬਾਬਾ ਜੀ ਕਹਿੰਦੇ, ਸਾਡੇ ਕੋਲ ਆ ਕੇ ਸਭ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹਨ। ਬੱਚਾ ਦੱਸੋ ਕੀ ਪਰੇਸ਼ਾਨੀ ਹੈ? ਰੇਨੂ ਬਾਬਾ ਜੀ ਦੇ ਨੇੜੇ ਹੋ ਕੇ ਆਪਣੀ ਸਾਰੀ ਪਰੇਸ਼ਾਨੀ ਦੱਸਦੀ ਹੈ। ਬਾਬਾ ਕਹਿੰਦਾ, ਬੱਚਾ ਬਾਬਿਆਂ ਦੇ ਦਰਬਾਰ ਲਈ ਇਕਵੰਜਾ ਸੌ ਰੁਪਏ ਦੀ ਦੇਗ ਦਿਓ, ਅਸੀਂ ਬਾਬਾ ਜੀ ਦਰਗਾਹ ਤੇ ਚੜਾ ਕੇ ਆਵਾਂਗੇ, ਸਭ ਕੁਝ ਠੀਕ ਹੋ ਜਾਵੇਗਾ। ਰੇਨੂ ਬਾਬੇ ਨੂੰ ਇਕਵੰਜਾ ਸੌ ਰੁਪਏ ਦਿੰਦੀ ਹੈ ਤੇ ਬਾਬਾ ਉਸ ਨੂੰ ਵਿਭੂਤੀ ਦੇ ਕੇ ਕਹਿੰਦਾ ਹੈ ਕਿ ਇਹ ਵਿਭੂਤੀ ਪਾਣੀ ਵਿੱਚ ਘੋਲ ਕੇ ਸਾਰੇ ਘਰ ਵਿੱਚ ਛਿੜਕਾਅ ਕਰ ਦੇਣਾ। ਰੇਨੂ ਘਰ ਆ ਕੇ ਬਾਬੇ ਦੇ ਕਹੇ ਅਨੁਸਾਰ ਕਰਦੀ ਹੈ ਤੇ ਸੋਚਦੀ ਹੈ ਕਿ ਹੁਣ ਸਭ ਕੁਝ ਠੀਕ ਹੋ ਜਾਵੇਗਾ। ਉਹ ਸੋਨੂ ਨੂੰ ਦੁਕਾਨ ਤੇ ਫੋਨ ਕਰਦੀ ਹੈ ਕਿ ਤੇਰੇ ਪਾਪਾ ਆਏ ਨੇ? ਸੋਨੂ ਕਹਿੰਦਾ ਕਿ ਪਾਪਾ ਦਾ ਫੋਨ ਆਇਆ ਸੀ ਕਿ ਉਹ ਜ਼ਰੂਰੀ ਕੰਮ ਲਈ ਕੁਝ ਦਿਨਾਂ ਲਈ ਬਾਹਰ ਗਏ ਹਨ, ਦੁਕਾਨ ਤੂੰ ਹੀ ਸੰਭਾਲਣੀ ਹੈ। ਰੇਨੂ ਕਹਿੰਦੀ ਹੈ ਕਿ ਵਿਕਾਸ ਦਾ ਉਹਦੇ ਦੋਸਤਾਂ ਤੋਂ ਪਤਾ ਕਰ, ਉਹ ਕਿੱਥੇ ਗਿਆ, ਦੋ ਦਿਨਾਂ ਤੋਂ ਘਰ ਨਹੀਂ ਆਇਆ। ਸੋਨੂ ਵਿਕਾਸ ਦੇ ਸਾਰੇ ਦੋਸਤਾਂ ਨੂੰ ਪੁੱਛਦਾ, ਪਰ ਉਹ ਕਹਿੰਦੇ ਕਿ ਵਿਕਾਸ ਤਾਂ ਦੋ ਦਿਨ ਤੋਂ ਸਾਡੇ ਕੋਲ ਹੀ ਨਹੀਂ ਆਇਆ। ਬਲਰਾਜ ਪੰਦਰਾਂ ਦਿਨ ਵਿਕਾਸ ਨੂੰ ਹਸਪਤਾਲ ਹੀ ਰੱਖਦਾ ਹੈ ਤੇ ਆਪ ਹਰ ਵੇਲੇ ਵਿਕਾਸ ਦੇ ਨਾਲ ਹੀ ਰਹਿੰਦਾ, ਉਸ ਨੂੰ ਖਾਣਾ ਖਵਾਉਂਦਾ, ਦੁੱਧ, ਫਲ, ਫਰੂਟ ਆਦਿ ਪੂਰੀ ਖੁਰਾਕ ਦਿੰਦਾ ਤੇ ਨਸ਼ਾ ਛੱਡਣ ਵਿੱਚ ਉਸ ਨੂੰ ਹਿੰਮਤ ਦਿੰਦਾ ਹੈ। ਵਿਕਾਸ ਵੀ ਪਾਪਾ ਨੂੰ ਆਪਣਾ ਧਿਆਨ ਰੱਖਦਿਆਂ ਵੇਖ ਕੇ ਉਹਨਾਂ ਦੀ ਹਰ ਗੱਲ ਮੰਨਦਾ ਹੈ ਤੇ ਨਸ਼ਾ ਛੱਡਣ ਦੀ ਪੂਰੀ ਕੋਸ਼ਿਸ਼ ਕਰਦਾ ਹੈ। ਬਲਰਾਜ ਨੂੰ ਇਹ ਸੀ ਕਿ ਉਹ ਹੁਣ ਵਿਕਾਸ ਨੂੰ ਠੀਕ ਕਰਕੇ ਹੀ ਵਿੰਮੀ ਦੇ ਘਰ ਉਸ ਨੂੰ ਲੈਣ ਜਾਵੇਗਾ। ਇਸ ਕਰਕੇ ਉਹ ਆਪਣਾ ਕੰਮ ਵੀ ਛੱਡ ਕੇ ਵਿਕਾਸ ਦਾ ਇਲਾਜ ਕਰ ਰਿਹਾ ਸੀ। ਪਰ ਅਸ਼ੋਕ ਸੋਚਦਾ ਹੈ ਕਿ ਬਿੰਮੀ ਨੂੰ ਉੱਥੇ ਕੀ ਭੇਜਣਾ ਜੋ ਮੁੜ ਕੇ ਬਿੰਮੀ ਦਾ ਪਤਾ ਵੀ ਲੈਣ ਨਹੀਂ ਆਏ। ਨੀਨਾ ਵੀ ਸੋਚਦੀ ਹੈ ਕਿ ਰੇਨੂ ਨੇ ਬਹੁਤ ਗਲਤ ਕੀਤਾ ਹੈ, ਉਸਨੇ ਮੇਰੇ ਭਰੋਸੇ ਨੂੰ ਖਤਮ ਕਰ ਦਿੱਤਾ ਹੈ। ਅਸ਼ੋਕ ਨੇ ਬਿੰਮੀ ਨੂੰ ਹੁਣ ਉਹਨਾਂ ਦੇ ਘਰ ਨਹੀਂ ਭੇਜਣਾ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ।